Oedd mwy ffwn pan oedd hi'n sgrifennu. ਦੰਨਾ ਚੋ ਦਲ ਨਿਕਲਦੀ ਦੇਖ

जादू कर हां हाँ असी पेद खोल दिया नहीं पेद साढे सामने आप खुल जाएंगे बहुत पूर्व बेड़ा लगा सीने के नाम ਕਹੇ ਜਾਂਦੇ ਹੈ ਔਰ ਕਵੀ ਨੇ ਕੁਝ ਕੁਟੀਆਂ ਕੇ ਸਰੋਤਨ ਪਗਾਂ ਲੱਗੇ ਹੋਏ ਘਰ ਦੇਣਾ ਗਿਆ ਤੇ ਅਸੀਂ ਸਵਾਗਤ ਕਰਦੇ ਹਾਂ ਸਾਡੇ ਚ ਸ਼ਾਮਲ ਹੋਏ ਨੇ اے ਡੀਸੀ ਜਨਰਲ ਜੀ ਨਿਰਮਲ ਜੀ ਸਵਾਗਤ ਹੈ ਜੀ ਤੁਹਾਡਾ ਤੇ ਇੱਕ ਵੀਰ ਜਵਾਹਰ ਜਿਹਾ ਲੱਗੇ ਬੜਾ ਸੋਹਣਾ ਲੱਗਿਆ ਅਸੀਂ ਸਾਲੇ ਕਫਤਾ ਨੂੰ ਮਹਿਸੂਸ ਕਰ ਰਹੇ ਹਾਂ ਮਾਰ ਰਹੇ ਹਾਂ ਤੇ ਕਫਤਾ ਦਾ ਮੇਰੇ ਖਿਆਲ ਇਹੋ ਕਾਰਨ ਹੁੰਦਾ ਔਰ ਮੈਂ ਸਰਦ ਰੰਗਾਂ